Music.
ਹਾਂਜੀ, ਨਵੇਂ ਨਵੇਂ ਨਮੂਨੇ ਲੈ ਕੇ ਆ ਗਏ ਅੱਜ ਆਪਾਂ ਫੇਰ, ਤੇ ਵੇਖੋ ਤੁਸੀਂ ਤੇ ਫਿਰ ਕਰੋ ਸਬਸਕ੍ਰਾਈਬ ਤੇ ਸ਼ੇਅਰ।
तो चलिए शुरू करते हैं।
ਹੌਲੀ ਜਾ ਵੀਰ, ਮਗਰੋਂ ਜਾਨਵੀ ਨਾ ਉੱਡ ਜੇ ਕਿਤੇ। ਜਾਨਵੀ, ਥੱਲੇ ਦੇਖ ਲੈ, ਸਕੂਟੀ ਹੈਗੀ ਕਿ ਹਵਾ 'ਚ ਉੱਡ ਰਹੀ?
अबे साले, तभी मेरा माफ करना, गुस्से में इधर उधर निकल जाता हूँ।
ਸਾਲੇ ਨੇ ਨੱਚ ਨੱਚ ਕੇ ਬਾਡੀ ਬਣਾ ਲਈ। ਬਨੇਰੇ ਤੋਂ ਪਾਸੇ ਹੋ ਜਾ, ਡੰਬਲ ਸਣੇ ਥੱਲੇ ਨਾ ਜਾ ਪਵੀਂ। ਨਰੇਗਾ ਵਾਲੇ ਉਡੀਕਦੇ ਤੈਨੂੰ, ਭੱਜ ਜਾ। ਪੱਟ ਨਾ ਵੱਢ ਲਈਂ ਮੋਰਨੀਏ। ਧੱਕੇ ਨਾਲ ਰਾਮ ਰਹੀਮ ਬਣਨ ਨੂੰ ਫਿਰਦਾ ਬਾਬਾ। ਸਾਲਾ ਕੱਲਾ ਵੀ ਕੁੱਟ ਖਾਈ ਜਾਂਦਾ। ਓ ਸਾਲਿਆ, ਮੱਖੀਆਂ ਦੇ ਚਪੇੜਾਂ ਨਾ ਮਾਰ। ਸਾਨੂੰ ਸਾਲਾ ਪਾਣੀ ਵੀ ਲੱਗੀ ਜਾਂਦਾ, ਜਾਨਵੀ ਬਰਗਰ ਖਾ ਕੇ ਵੀ ਉਦਾਂ ਦੀ ਏ।
Control, control.
ਸਾਲੀ ਦੁਨੀਆ ਮੁੱਕ ਜਾਣੀ, ਪਰ ਇਹਦਾ ਖੂਬਸੂਰਤੀ ਦਾ ਰਾਜ਼ ਨਹੀਂ ਮੁੱਕਣਾ। ਦੋ ਕਤੀੜਾਂ ਮਿਲੀਆਂ। ਉਹ ਘੱਟੋ ਘੱਟ ਆਪਣਾ ਮੂੰਹ ਹੀ ਸ਼ੀਸ਼ੇ 'ਚ ਦੇਖ ਲੈਣਾ ਸੀ।
तुम्हारा मुंह बिल्कुल नहीं पसंद आया आज तो।
ਬਰਕਤ ਤਾਂ ਇੱਕੋ ਵਾਰ 'ਚ ਖਾ ਗਈ ਤੁਹਾਡੀ ਭੂਆ।
कौन है ये लोग? कहां से आते हैं ये?
Control, control.
ਬਸ ਅੰਕਲ, ਹੁਣ ਥੱਲੇ ਨਾ ਉਤਰੀਂ, ਲੰਘ ਜਾ ਬਾਰੀ ਵਿੱਚੋਂ ਦੀ ਤਾਂਹ ਨੂੰ।
रुको जरा, सबर करो।
ਚਵਲ ਮਾਰਨ ਦਾ ਉਮਰ ਦੇ ਨਾਲ ਕੋਈ ਸਬੰਧ ਨਹੀਂ।
अच्छा, हमको सिखा रिया है।
ਚੱਲ ਸੇਵਕਾ ਚੱਲੀਏ ਨਵੇਂ ਨਮੂਨੇ ਲੱਭਣ। ਉਦੋਂ ਤੱਕ ਤੁਸੀਂ ਵੇਖੋ ਤੇ comment ਕਰੋ।